ਸਦੀਵੀ ਸੁਖ ਦੀ ਕਿਸੇ ਕੋਲ ਆਸ ਰੱਖਣੇ ਐਸੇ ਮਨੁੱਖ ਨੂੰ ਇਹ ਕਹਿੰਦੇ ਨੇ ਪਰੇਖੇ ਚ ਪਰਮ ਰਚੇ ਸ਼ਾਇਦ ਆਪ ਨੂੰ ਪਤਾ ਹੋਵੇ ਵੇਦਾਂਤ ਮੂਰਖਤਾ ਦੇ ਤਿੰਨ ਲੱਛਣ ਦੱਸਦਾ ਹੈ ਵਿਅਰਥ ਆਸ਼ਾ ਪਹਿਲਾ ਮੂਰਖਤਾ ਦਾ ਲੱਛਣ ਇਹ ਦੱਸਦਾ ਹੈ ਦੂਜਾ ਵਿਅਰਥ ਕਰਮ ਤੀਸਰਾ ਵਿਅਰਥ ਗਿਆਨ ਕਹਿੰਦੇ ਮੂੜ ਮੜੋ ਕੁਦੀ ਕਿਸ ਤਰ੍ਹਾਂ ਪਛਾਣ ਕਰੋਗੇ ਵੇਦਾਂਤ ਆਚਾਰੀਆ ਕਹਿੰਦੇ ਨੇ ਇਹ ਲਕਸ਼ਣ 3 ਲੈ ਵਿਅਰਥ ਆਸ਼ਾ ਵਿਅਰਥ ਆਸ਼ਾ ਕਿ ਕਿਸੇ ਕੋਲੋਂ ਸੁਖ ਦੀ ਆਸਾ ਤੇ ਜੇ ਮੈਨੂੰ ਕਿਸੇ ਕੋਲ ਸੁਖ ਮਿਲ ਸਕਦਾ ਫਿਰ ਪਰਮਾਤਮਾ ਦੀ ਕੀ ਲੋੜ ਹੈ ਕਰੋ ਹਟ ਪਰ ਕੀ ਲੋੜ ਹੈ ਪਰਮਾਤਮਾ ਦਾ ਨਾਮ ਜਪਣ ਦੀ ਕਿਸੇ ਕਲ ਸਦੀਵੀ ਸੁਖ ਦੀ ਆਸਾ ਰੱਖਣੀ ਸਦੀਵੀ ਸੁਖ ਮੈਂ ਕਹ ਰਿਹਾ ਸਦੀਵੀ ਸੁਖ ਨਹੀਂ ਹੈ ਪਰ ਆਸਾ ਰੱਖਣੀ ਕਹਿੰਦੇ ਨ ਮੂਰਖਤਾ ਦਾ ਪਹਿਲਾ ਲਖਣ ਵੇਰਥ ਆਸ਼ਾ ਹਰ ਸੁਖ ਬੇਰਸ ਹੋ ਜਾਂਦਾ ਹੈ ਹਰ ਸੁਖ ਦੁੱਖ ਦੇ ਵਿੱਚ ਬਦਲ ਜਾਂਦਾ ਹੈ ਹਰ ਸੁਖ ਆਮ ਰੋਜ਼ ਦੀ ਰੂਟੀਨ ਬਣ ਜਾਂਦਾ ਹੈ ਕੁਝ ਨਹੀਂ ਨਹੀਂ ਇਹ ਵੀ ਮੈਂਸ ਕਰਦੇ ਆ ਦੂਸਰਾ ਵਿਅਰਥ ਕਰਮ ਕਿਹੜਾ ਵਿਅਰਥ ਕਰਮ ਜਿਹਦਾ ਕੋਈ ਫਲ ਨਹੀਂ ਹੈ ਕੁਛ ਵੀ ਫਲ ਨਹੀਂ ਜਿਵੇਂ ਹੁਣ ਕਈਏ ਪੁੰਨਿਆਂ ਦਾ ਵਰਤ ਰੱਖਦਾ ਪਿਆ ਮਸਿਆ ਦਾ ਵਰਤ ਰੱਖਦਾ ਪਿਆ ਪिपल ਨੂੰ ਪਾਣੀ ਦੇਂਦਾ ਪਿਆ ਇੱਕ ਤਿਉਹਾਰ ਹੈ ਭਾਰਤ ਦੇ ਚ ਉਸਨ ਮਾਤਾਵਾਂ ਆਵਲੇ ਦੇ ਦਰਖਤ ਨੂੰ ਧਾਗਾ ਬਨਣ ਗਿਆ ਆਉਣੇ ਦਾ ਇੱਕ ਦਰਖਤ ਕਿਦਰੇ ਸਾਡੇ ਗੁਰਮਤ ਸਵਾਗਮ ਸਥਾਨ ਤੇ ਕਦੀ ਗਦੀਉ ਨਾਲ ਦਾ ਤਿਵਾਰ ਸਾਡੇ ਛੋਟੇ ਸਵਾਗਮ ਦੇ ਦਿਨਾਂ ਚ ਆ ਜਾਂਦਾ ਬੜੀਆਂ ਮਾਤਾਵਾਂ ਆਉਂਦੀਆਂ ਨਿੰਦੂ ਘਰਾਂ ਨੇ ਦੀਆਂ ਕਈ ਦਫਾ ਰਾਗੇ ਸਿੰਘ ਉਹਖੇ ਉਹਨੇ ਤੇ ਡਿਸਟਰਬ ਕਰਨ ਗਏ ਵੀ ਆਪਣੇ ਗੀਤ ਗਾਣ ਲੱਗ ਪੈਂਦੇ ਹਨ ਫੇ ਕਈ ਦਫਾ ਵੇਣੋਕੇ ਇਹ ਆਵਲਾ ਕੱਟਦੇ ਮੈਂ ਕਈ ਨਹੀਂ ਲੱਗੇ ਹੋਇਆ ਠੀਕ ਹੈ ਕਦੀ ਕਦਾਈ ਇਸ ਤਰ੍ਹਾਂ ਹੁੰਦਾ ਹੈ ਅੱਗੇ ਪਿਛੇ ਤਿਵਾਰ ਉਹਨਾਂ ਦੇ ਨਾਲ ਚੜੀ ਆਉਂਦੇ ਉਹ ਦਾਗਾ ਲਪੇਟ ਦੀਆਂ ਤੇ ਪ੍ਰਗਰਮਾ ਕਰਦੀਆਂ ਨੇ ਗੀਤ ਗਾਉਂਦੇ ਰਹਿੰਦੇ ਨੇ ਫਿਰ ਉੱਥੇ ਪੈਸੇ ਰੱਖ ਜਾਂਦੀਆਂ ਨੇ ਉਥੇ ਦਾ ਚੌਕੀਦਾਰ ਚੁਗ ਲੈਂਦਾ ਨਸੀਬ ਆਂਦੀਆਂ ਨੇ ਦੁੱਧ ਪਾਂਦੀਆਂ ਨੇ ਉਹਨੇ ਵਿਅਰਥ ਕਰਨ ਦੁੱਧ ਪਿਲਾਣਾ ਕਿਸੇ ਜੀਵ ਜੰਤੂ ਨੂੰ ਪਿਲਾਓ درخت ਦੀ ਖੁਰਾਕ ਦੁੱਧ ਨਹੀਂ ਹੈ ਜਿਵੇਂ ਪਾਣੀ ਮਚ ਪਾਣੀ ਇਹਦੇ ਚ ਰਹਿ ਸਕਦੀ ਹੈ ਮੱਛੀ ਦੁੱਧ ਦੇ ਚ ਨਹੀਂ ਰਹਿ ਸਕਦੀ ਦੁੱਧ ਦੇ ਮਟਕੇ ਚ ਪਾਓਗੇ ਮਰ ਜਾਏਗੀ ਦੁੱਧ ਉਸ ਦੀ ਗਿਜ਼ਾ ਨਹੀਂ ਹੈ ਪਾਣੀ ਹੈ ਦਰਖਤ ਦੀ ਖੁਰਾਕ ਦੁੱਧ ਨਹੀਂ ਹੈ ਪਾਈ ਜਾਂਦੇ ਨੇ ਲੱਸੀ ਪਾਈ ਜਾਂਦੇ ਨੇ ਤਾਗਾ ਲਿ ਬੈਠੀ ਜਾਂਦੇ ਨੇ ਪੈਸੇ ਛੁੱਟੀ ਜਾਂਦੇ ਨੇ ਪੈਸੇ ਦਰਿਆਵਾਂ ਵਿੱਚ ਛੁੱਟੀ ਜਾਂਦੇ ਨੇ ਪੈਸੇ ਸਰੋਵਰਾਂ ਵਿੱਚ ਛੁੱਟੀ ਜਾਂਦੇ ਨੇ ਮੈਂ ਸਮਝਦਾ ਸੀ ਇਹ ਕਰਮ ਕਾਂ ਸਿਰਫ ਭਾਰਤ ਦੇ ਚ ਮੈਂ ਤੇ ਸਾਰੇ ਯੂਰਪ ਦੇ ਵਿੱਚ ਦੇਖਿਆ ਜਿੱਥੇ ਦੇਖਣ ਕਿ ਪਾਣੀ ਪੈਸੇ ਸੁੱਟਦੇ ਨੇ ਅੰਗਰੇਜ਼ ਪੈਸੇ ਸੁੱਟਦੇ ਹੈ ਹੈਰਾਨਗੀ ਹੋਈ ਮੈਨੂੰ ਦੇਖ ਕੇ ਇਹਨੂੰ ਕਹਿੰਦੇ ਨੇ ਵਿਅਰਥ ਕਰੋ ਵਿਅਰਥ ਕਰੋ ਤੇ ਇਸਰ ਵਿਅਰਥ ਹੋ ਗਿਆ ਜਿਹਨੂੰ ਅਮਲ ਦੇ ਵਿੱਚ ਨਹੀਂ ਲੈਣਾ ਨਹੀਂ ਲੈਣਾ ਪਤਾ ਤੇ ਚੜ ਗਏ ਲੇਕਿਨ ਅਮਲ ਦੇ ਵਿੱਚ ਨਹੀਂ ਲੈਣਾ ਵਰਤਨ ਦੇ ਚ ਨਹੀਂ ਲੈਣਾ ਵੇਦਾਂਤ ਆਚਾਰੀਆ ਕਹਿੰਦੇ ਨੇ ਮੌਰਖਤਾ ਦੇ ਤਿੰਨ ਲਖਣ ਨੇ ਵਿਅਰਥ ਆਸ਼ਾ ਵਿਅਰਥ ਕਰਮ ਵਿਅਰਥ ਗਿਆਨ ਹੁਣ ਮੈਂ ਫਿਰ ਅਰਜ਼ ਕਰਾਂ ਗਿਆਨ ਪ੍ਰਾਪਤ ਹੁੰਦਾ ਹੈ ਧਿਆਨ ਨਾਲ ਬਿਨਾ ਧਿਆਨ ਤੋਂ ਗਿਆਨ ਨਹੀਂ ਪ੍ਰਾਪਤ ਕਿਸੇ ਚੀਜ਼ ਦਾ ਵੀ ਗਿਆਨ ਲੈਣਾ ਉਹਦੇ ਧਿਆਨ ਪੂਰਾ ਦੇਣਾ ਪੈਂਦਾ ਹੈ ਧਿਆਨ ਉਹ ਬੀਜ ਹੈ ਗਿਆਨ ਦਾ ਚੈ ਨੇਕੇ ਦਾ ਗਿਆਨ ਲੈਣਾ ਹੈ ਬਦੀ ਦਾ ਗਿਆਨ ਲੈਣਾ ਹੈ ਪਦਾਰਤ ਦਾ ਗਿਆਨ ਲੈਣਾ ਹੈ ਪਰਮਾਤਮਾ ਦਾ ਗਿਆਨ ਲੈਣਾ ਹੈ ਬਿਨਾ ਧਿਆਨ ਤੋਂ ਨਹੀਂ ਮਿਲੇਗਾ ਭਾਰਤ ਦੇ ਸ ਤੇ ਧਰਮ ਨੂੰ ਕਹਿੰਦੇ ਨੇ ਧਿਆਨ ਸਾਧਨਾ ਬਈ ਉਹ ਧਿਆਨ ਸਾਧਨਾ ਕਰ ਰਹੇ ਹੈ ਕਲਗੇਦਰ ਪਾਦਸ਼ਾਹ ਕਹਿੰਦੇ ਨੇ ਧਿਆਨ धरो ਤੈ ਕੋ ਮਨ ਮੈਂ ਜੈ ਕੋ ਅਮਤੋ ਸਵੇਜਗ ਛਾ ਧਿਆਨ ਜੋੜ ਇਤਿਹਾਸਾ ਦੀ ਧਿਆਨ ਸਾਧਨਾ ਦੀ ਗੱਲ ਹੈ ਜਿਸਨੂੰ ਧਿਆਨ ਨਹੀਂ ਜੁੜਦਾ ਪਿਆ ਉਸਦਾ ਗਿਆਨ ਨਹੀਂ ਮਿਲਦਾ ਹੁਣ ਦੂਸਰਾ ਨੁਕਤਾ ਪਦਾਰਥ ਦਾ ਧਿਆਨ ਜਦ ਗਿਆਨ ਬਣ ਜਾਂਦਾ ਹੈ ਗਿਆਨ ਬिखर ਜਾਂਦਾ ਹੈ ਧਿਆਨ ਵੀ ਬिखर ਜਾਂਦਾ ਹੈ ਪਤਾ ਹੈ ਕਿਉਂ ਮੈਂ ਇੱਕ ਦਫਾ ਫਿਰ ਦੁਹਰਾਉਣਾ ਤਾਂ ਕਿ ਗੱਲ ਪੂਰੀ ਪਕੜਦੇ ਜਾ ਆ ਜਾਈਂ ਸ਼ੁਰੂ ਸ਼ੁਰੂ ਦੇ ਚਾਲ ਚਲਾਣਾ ਸਿੱਖੜਿਆ بڑا ਧਿਆਨ ਹੈ بڑا ਧਿਆਨ ਹੈ بڑا ਧਿਆਨ ਹੈ ਇੱਕ ਦਿਨ ਧਿਆਨ ਗਿਆਨ ਬਣ ਗਿਆ ਹੋਂਤੇ ਕੀਏ ਨਾਲ ਬੈਠੇ ਸਾਥੀ ਨਾਲ ਗੱਲਾਂ ਬਾਤਾਂ ਕਰਦੇ ਆ ਗੱਡੀ ਚਲਾ ਰਹੇ ਹੋਂਤੇ ਟੇਪ ਸੁਣਦੇ ਆ ਗੱਡੀ ਚਲਾ ਰਹੇ ਕਿਉਂ ਧਿਆਨ ਬੇਖਰ ਕੇ ਕਿਉਂ ਬੇਖਰ ਗਿਆ ਧਿਆਨ ਗਿਆਨ ਬਣ ਗਿਆ ਇੱਕ ਗਿਆਨ ਕਤਈ ਬਿਖਰਦਾ ਨਹੀਂ ਇੱਕ ਧਿਆਨ ਕਤਈ ਬਿਖਰਦਾ ਨਹੀਂ ਕਿਥੇ ਸ਼ਬਦ ਦੇ ਜੋੜਿਆ ਪ੍ਰਭੂ ਦੇ ਜੋੜਿਆ ਕਿਉਂ ਗਿਆਨ ਕਦੀ ਪੂਰਾ ਨਹੀਂ ਹੁੰਦਾ ਹੁੰਦਾ ਹੀ ਕਰੋੜਾ ਜ਼ਿੰਦਗੀਆਂ ਮਨੁੱਖ ਪ੍ਰਾਪਤ ਕਰ ਲਵੇ ਤਾਂ ਵੀ ਪ੍ਰਮਾਤਮਾ ਕੁਝ ਪਾਕੀ ਰਹਿ ਜਾਂਦਾ ਹੈ ਬਹੁਤਾ ਕਹੀਏ ਬਹੁਤਾ ਬਹੁਤਾ ਹੋਇਆ ਔਰ ਜਿਤਨਾ ਮਨੁੱਖ ਜਾਣਦਾ ਹੈ ਕਹਿੰਦਾ ਕੁਝ ਵੀ ਨਹੀਂ ਤੇ ਕੁਝ ਵੀ ਨਹੀਂ ਇਹ ਤੇ ਕੁਝ ਵੀ ਨਹੀਂ ਅਗਰ ਕੋਈ ਇਹ ਜਾਣਣ ਦਾ ਦਾਵਾ ਕਰ ਲਵੇ ਮੈਂ ਪ੍ਰਮਾਤਮਾ ਨੂੰ ਪੂਰਾ ਜਾਣ ਲਿਆ ਜਗਤ ਗੁਰੂ ਵਾਹਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕਹਿੰਦੇ ਨੇ ਸੋਈ ਅਜਾਨ ਕਹੇ ਮੈਂ ਜਾਣਿਆ ਅੰਜਨ ਸਮਝ ਲਾ ਮੂੜ ਸਮਝ ਸੋਈ ਅਜਾਨ ਕਹੇ ਮੈਂ ਜਾਣਿਆ ਜਾਨਨ ਹਾਰ ਨਾ ਚਾਹਨਾਰੇ ਜਿਹੜੇ ਥੋੜੇ ਬਹੁਤ ਵੀ ਅਨਭਵੀ ਨੇ ਜ਼ਰੂਰ ਪਗੜ ਦੇ ਚਾਹੇਗੀ ਪਰਮਾਤਮਾ ਦੇ ਚ ਇੱਕ ਲਫਾ ਧਿਆਨ ਜੁੜ ਜਾਏ ਬਿਖਰਦਾ ਨਹੀਂ ਕਿਉਂ ਗਿਆਨ ਗਰੀ ਪੂਰਾ ਨਹੀਂ ਹੁੰਦਾ ਮਹਾਰਾਜ ਤੇ ਇਥੇ ਤੱਕ ਕਹਿੰਦੇ ਨੇ ਅਵਤਾਰਾਂ ਕੋਲ ਵੀ ज्ञान पूरा नहीं आता अवतार ना पावे अंत परमेश्वर पार ब्रह्म बेअन महाराज तेंज कह ठीक है कोई अंसा अवतार है कोई दो कला अवतार है कोई अठ कला、, कला, कला अवतार है कोई बारह कला चौदह कला कोई सोलह कला अवतार है होने अवतार ना पावे अंत परमेश्वर पार ब्रह्म बेअन ਇਸੋ ਅਸੇ ਰਹਿਸ ਬਣਿਆ ਰਹੇਗਾ ਰਮਜ਼ ਬਣੀ ਰਹੇਗੀ ਰਮਜ਼ ਰਹਿਸ ਕਿਸ ਨੂੰ ਕਹਿੰਦੇ ਨੇ ਅਚਰਜਤਾ ਵਿਸਮਾ ਸਾਇੰਟਿਸਟ ਕੋਲ ਬਿਸਵਾਦ ਨਹੀਂ ਆਉਂਦਾ ਜਾਣ ਲਿਆ ਬਦਾਰਤ ਨੂੰ ਧਿਆਨ ਵੇਖ ਰ ਗਿਆ ਗਿਆਨ ਮਿਲ ਗਿਆ ਛੋਟੀ ਦੇ ਸਾਇੰਟਿਸਟ ਕੋਲ ਵੀ ਬਿਆਕ੍ਰਤਾ ਬੇਚੈਨੀ ਹੋਵੇਗੀ ਰਹਿਸ ਤੇ ਰਮਜ਼ ਨਹੀਂ ਹੋਵੇਗੀ ਰਹਿਸ ਤੇ ਰਮਜ਼ ਸੰਤ ਕੋਲ ਹੁੰਦੀ ਹੈ ਭਗਤ ਕੋਲ ਹੁੰਦੀ ਹੈ ਬ੍ਰह्मज्ञानी ਕੋਲ ਹੁੰਦੀ ਹੈ ਹਰ ਬਕਾਛ ਅश्चर्यਤਾ ਹੁੰਦੀ ਹੈ ਕੈਨਲ ਅश्चर्यਤਾ ਮਾਸੂਮ ਬੱਚੇ ਕੋਲ ਵੀ ਹੁੰਦੀ ਹੈ ਪਰ ਉਹਦੀ ਅश्चर्यਤਾ ਅਗਿਆਨ ਤੇ ਖੜੀ ਹੈ ਹੰਨ ਨੂੰ ਵੇਖ ਕੇ ਵੀ ਅਚਰਜ ਹੋ ਜਾਂਦਾ ਹੈ तितਲੀ ਨੂੰ ਉੱਡਦਾ ਹੋਇਆ ਦੇਖ ਕੇ ਵੀ ਅਚਰਜ ਹੋ ਜਾਂਦਾ ਹੈ ਭੌਰੇ ਦੀ ਗੁਜਾਰ ਸੁਣ ਕੇ ਵੀ ਮਾਸੂਮ ਬੱਚਾ ਅਚਰਜ ਹੋ ਜਾਂਦਾ ਹੈ ਅਚਰਜ ਤਾਂ ਕਿੱਥੇ ਪੈਦਾ ਹੁੰਦੀ ਹੈ ਜਾਣੀਏ ਤੇ ਪੂਰਾ ਜਾਣ ਲਾ ਸਕੇ ਬੱਚੇ ਦੀ ਅਸ਼ਚਰਜਤਾ ਬਿਸਮਾਤ ਰਮਜ ਰਹਿਸ ਅਗਿਆਨ ਦੇ ਕੜ ਉਹਨੂੰ ਸਮਝ ਨਹੀਂ ਸੰਤ ਦਾ ਰਹਿਸ ਰਮਜ ਗਿਆਨ ਤੇ ਖੜਾ ਹੈ ਕਿਹੜੇ ਗਿਆਨ ਤੇ ਖੜਾ ਹੈ ਗਿਆਨ ਮਿਲ ਗਿਆ ਹੈ ਪਰ ਪਤਾ ਚੱਲ ਗਿਆ ਪੂਰਾ ਗਿਆਨ ਨਹੀਂ ਮਿਲ ਸਕਦਾ ਨਹੀਂ ਮਿਲ ਸਕਦਾ ਨਹੀਂ ਮਿਲ ਸਕਦਾ ਤੋਂ ਬਿਸਮ ਬਿਸਮ ਬਿਸਮੇ ਹੀ ਭਈਏ ਲਾਲ ਗੁਲਾਲ ਰੰਗਾਰੇ ਕਹੋ ਨਾਨਕ ਸੰਤਨ ਰਸ ਆਈ ਹੈ ਜਿਉ ਚਾਖ ਗੂੰਗਾ ਮੁਸਕਾਰੇ ਕਹੋ ਕਬੀਰ ਗੂੰਗੇ ਗੁੜ ਖਾਇਆ ਪੁੱਛੇ ਤੋ ਕਿਆ ਕਹੀਏ ਹੁਣ ਮੈਂ ਫਿਰ ਅਰਜ਼ ਕਰਾਂ ਧਿਆਨ ਜਿਸ ਪਾਸੇ ਹੈ ਗਿਆਨ ਉਸੇ ਦਾ ਹੀ ਮਿਲੇਗਾ ਉਸੇ ਦਾ ਹੀ ਜੋ ਹੈ ਮਿਲੇਗਾ ਪਰਮਾਤਮਾ ਦਾ ਗਿਆਨ ਉਦੋਂ ਮਿਲਦਾ ਜਦ ਮਨ ਨੂੰ ਪ੍ਰਮਾਤਮਾ ਦੇ ਅਨੁਕੂਲ ਕਰੀਏ ਅਨੁਕੂਲ ਕਰੀਏ ਹੋਰ ਨਹੀਂ ਮਿਲਦਾ ਪ੍ਰਮਾਤਮਾ ਦੇ ਮਾਰਗ ਤੇ ਚਲਾਈਏ ਗੁਰੂ ਪੰਥ ਤੇ ਚਲਾਈਏ ਕਿੰਦੇ ਨੇ ਗੁਰੂ ਪੰਥ ਹੈ ਕਿ ਦੋ ਪੰਕਤੀਆਂ ਮੈਂ ਤੁਹਾਡੇ ਸਾਹਮਣੇ ਰੱਖਦੇ ਆਂ ਇਹਦੀ ਸੰਤ ਬినੋਬਾ ਭਾਵੇ ਨੇ ਬੜੀ ਭਾਰੀ ਵਿਅਥਿਆ ਕੀਤੀ ਹੈ ਮਨ ਨੇ ਮਗ ਨ ਚੱਲੇ ਪੰਥ ਮਨ ਨੇ ਧਰਮ ਸੇ ਤੇ ਸੰਬੰਧ ਮਹਾਰਾਜ ਕਹਿੰਦੇ ਜੋ ਧਰਮ ਦਾ ਪੰਥ ਹੈ ਉਸ ਤੇ ਤੇ ਚੱਲਦਾ ਨਹੀਂ ਤੇ ਜੋ ਧਰਮ ਦਾ ਪੰਥ ਨਹੀਂ ਹੈ ਉਸੇ ਤੇ ਚੱਲਦਾ ਹੈ ਧਰਮ ਨੂੰ ਮੰਨਣ ਵਾਲਾ ਉਸ ਪੰਥ ਤੇ ਚੱਲਦਾ ਹੀ ਨਹੀਂ ਜਿਹੜਾ ਪੰਥ ਪ੍ਰਮਾਤਮਾ ਤੱਕ ਜਾਂਦਾ ਹੀ ਨਹੀਂ ਮਨ ਨੇ ਮਗ ਨ ਚੱਲੇ ਪੰਥ ਮੰਦਨੇ ਮਾਰਗ ਪ੍ਰਮਾਤਮਾ ਤੱਕ ਜਾਂਦਾ ਹੈ ਭਾਵੇਂ ਇਹ ਕਰਮਧਾਰਮਕ ਹੈ ਪਰ ਜਿਸ ਕਰਮ ਦੇ ਚ ਧਰਮ ਦੀ ਸੁਗੰਧ ਨਹੀਂ ਹੈ ਪ੍ਰਭੂ ਨੂੰ ਮੰਨਣ ਵਾਲਾ ਉਸ ਮਾਰਗ ਤੇ ਨਹੀਂ ਚਲੇਗਾ ਉਹ ਕਰਮकांड ਨਹੀਂ ਕਰੇਗਾ ਨਹੀਂ ਕਰੇਗਾ ਤਾਂ ਚਲੋ ਇਹ ਧਰਮ ਦਾ ਪੰਥ ਕੀ ਹੈ ਇਸ ਸ਼ਲੋਕ ਵਾਰਾਂ ਤੋਂ ਵਧੀਤ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਨੇ ਬੜੇ ਗਹਿराई ਨਾਲ ਲੈਣਾ ਮਹਾਰਾਜ ਕਹਿੰਦੇ ਨੇ ਪੰਥਾ ਪ੍ਰੇਮ ਨਾ ਜਾੜਾਈ ਓਲੇ ਫਰੇ ਗਵਾਰ ਨਾਉ ਨੇ ਘਰ ਬਿਸਰਾਏ ਕੇ ਆਉਂਦੇ ਨਰਕ ਅੰਧਾਰ ਪੰਥਾ ਪ੍ਰੇਮ ਪ੍ਰੇਮ ਦਾ ਪੰਥ ਹੀ ਪ੍ਰਭੂ ਦਾ ਪੰਥ ਹੈ ਪ੍ਰੇਮ ਦਾ ਪੰਥ ਹੀ ਪਰਮਾਤਮਾ ਦਾ ਪੰਥ ਪ੍ਰੇਮ ਦਾ ਪੰਥ ਹੀ ਗੁਰੂ ਦਾ ਪੰਥ ਹੈ ਗੁਰੂ ਪੰਥ। ਔਰਨੋ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋੜ ਮੜੀ ਮਟ ਬੋਲ ਨਾ ਮਾਣੇ। ਮੈਂ ਅਕਸਰ ਅਰਜ ਕਰਦਾ ਹੁੰਦਾ ਦੋ ਗਿਆਨੀ ਲੜ ਪੈਣਗੇ ਗਿਆਨ ਨਾਲ ਹਿਰਦਾ ਸ਼ੁੱਧ ਨਹੀਂ ਹੁੰਦਾ। ਦੋ ਦਾਨੇ ਵੀ ਲੜ ਪੈਣਗੇ ਦਾਨ ਵੀ ਹਿਰਦੇ ਨੂੰ ਸ਼ੁੱਧ ਨਹੀਂ ਕਰਦਾ। ਦੋ ਸੇਵਾ ਧਾਰ ਵੀ ਲੜ ਪੈਣਗੇ ਸੇਵਾ ਕਰਦੇ ਆਇਆ ਅਕਸਰ ਭਾਰਤ ਦੇ ਦੇਖੇ ਭਾਂਡੇ ਮਾਂਜਣ ਵਾਲੇ ਬੰਦਿਆਂ ਨੂੰ ਮਾਂਜਣ ਲੱਗ ਪੈਂਦੇ ਨੇ। ਜੋੜੇ ਝਾੜਨ ਵਾਲੇ ਮਨੁੱਖਾਂ ਨੂੰ ਝਾੜਨ ਲੱਗ ਪੈਂਦੇ ਨੇ ਤੱਪੜ ਝਾੜਨ ਵਾਲੇ ਫਿਰ ਬੰਦੇਆਂ ਨੂੰ ਝਾੜਨ ਲੱਗ ਪੈਂਦੇ ਨੇ ਸੇਵਾ ਕਰਕੇ ਵੀ ਹਿਰਦਾ ਸ਼ੋਧ ਨਹੀਂ ਆਉਂਦਾ ਹਿਰਦਾ ਕਿਸ ਨਾਲ ਸ਼ੋਧ ਆਉਂਦਾ ਹੈ ਪ੍ਰੇਮ ਨਾਲ ਪ੍ਰੇਮ ਜਿਸ ਨਾਲ ਪ੍ਰੇਮ ਹੈ ਉਸ ਨਾਲ ਧੋਖਾ ਕਰਨਾ ਬੜਾ ਔਖਾ ਜਿਸ ਨਾਲ ਪ੍ਰੇਮ ਹੈ ਉਹਨੂੰ ਚੋਟ ਪਹਚਾਣੀ ਬੜੀ ਔਖੀ ਜਿਸ ਨਾਲ ਪ੍ਰੇਮ ਹੈ ਉਸ ਨਾਲ ਛਲ ਕਪੜ ਕਰਨਾ ਬੜਾ ਔਖਾ ਜਿਸ ਨਾਲ ਪ੍ਰੇਮ ਹੈ ਉਹਦੇ ਪ੍ਰਤੀ ਹਿਰਦਾ ਸ਼ੁੱਧ ਹੋ ਜਾਂਦਾ ਹੈ ਕਿ ਸਾਰੇ ਬ੍ਰਹਿਮੰਡ ਨਾਲ ਪ੍ਰੇਮ ਪ੍ਰਮਾਤਮਾ ਨਾਲ ਪ੍ਰੇਮ ਦਾ ਮਤਲਬ ਕੀ ਹੈ ਸਮੋਹ ਨਾਲ ਪ੍ਰੇਮ ਪੂਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋੜ ਮੜੀ ਮਠ ਘੋਲ ਨਾ ਵਾਣੇ ਉਰਦਾ ਉਸਦਾ ਹਿਰਦਾ ਸਾਰਿਆਂ ਦੇ ਪ੍ਰਤੀ ਸ਼ੁੱਧ ਹੋ ਜਾਂਦਾ ਹੈ ਪ੍ਰੇਮ ਤੋਂ ਬਿਨਾ ਹਿਰਦੇ ਦੀ ਸ਼ੁੱਧੀ ਨਹੀਂ ਆਉਂਦੀ ਪਰ ਹੁਣ ਪ੍ਰੇਮ ਕਿਸ ਤਰ੍ਹਾਂ ਪੈਦਾ ਹੁੰਦਾ ਹੈ ਜਿੰਨੂੰ ਰੋਜ਼ ਰੋਜ਼ ਯਾਦ ਕਰੀਏ ਯਾਦ ਕਰੀਏ ਯਾਦ ਹੀ પ્રેમ ਬਣ ਜਾਂਦੀ ਜਿਵੇਂ ਖਾਦਾ ਹੋਇਆ ਭੋਜਨ ਕੁਛ ਪੜਾਵਾ ਤੋਂ ਲੰਘ ਕੇ ਇੱਕ ਦਿਨ ਖੋਲ ਬਣ ਜਾਂਦਾ ਹੈ ਬਾਰ ਬਾਰ ਦੀ ਯਾਦ ਹੀ પ્રેમ ਬਣ ਜਾਂਦੀ ਪਰ ਸਵਾਲ ਇਹ ਪੈਦਾ ਹੁੰਦਾ ਹੈ ਹਿਰਦਾ ਕਿਨੂੰ ਯਾਦ ਕਰੇਗਾ ਜਿਸ ਤੋਂ ਹਿਰਦਾ ਪ੍ਰਭਾਵਿਤ ਹੈ ਦੂਜੇ ਨੂੰ ਨਹੀਂ ਯਾਦ ਕਰ ਸਕਦਾ ਜਿਸ ਤੋਂ ਮਨ ਪ੍ਰਭਾਵਿਤ ਨਹੀਂ ਮਨ ਉਸ ਨੂੰ ਯਾਦ ਨਹੀਂ ਕਰੇਗਾ ਇਹ ਵੀ ਮੈਸਟਰ ਪਰਵਾਰ ਤੋਂ ਮਨ ਪ੍ਰਭਾਵਿਤ ਹੈ ਪਰਵਾਰ ਦੀ ਯਾਦ ਆਪੇ ਚਲਦੀ ਹੈ ਆਪੇ ਚਲਦੀ ਹੈ ਕੀ ਵਾਜੇ ਵਜਾਣ ਦੀ ਲੋੜ ਹੈ ਪੁੱਤਰ ਨੂੰ ਯਾਦ ਕਰਨ ਵਾਸਤੇ ਪਤੀ ਪਤਨੀ ਨੂੰ ਯਾਦ ਕਰਨ ਵਾਸਤੇ ਕਥਾ ਕੀਰਤਨ ਦੀ ਲੋੜ ਹੈ ਧਨ ਸੰਪਦਾ ਨੂੰ ਯਾਦ ਕਰਨ ਵਾਸਤੇ ਕੀ ਕਥਾ ਕਹਾਣੀਆਂ ਦੀ ਲੋੜ ਹੈ ਫਲਸਫਾ ਘੋਟਣ ਦੀ ਲੋੜ ਹੈ ਪਰਵਾਰ ਦੀ ਯਾਦ ਆਪੇ ਆਉਂਦੀ ਹੈ ਪਦਾਰਥਾਂ ਦੇ ਯਾਦ ਆਪੇ ਆਉਣੀ ਹੈ ਰਹਿ ਗਈ ਗੱਲ ਪ੍ਰਮਾਤਮਾ ਨੂੰ ਯਾਦ ਕਰਨਾ ਵਾਜੇ ਵਜਾਓ ਤਬਲੇ ਖੜਕਾਓ ਕਥਾ ਕਰੋ ਕਹਾਣੀਆਂ ਕਰੋ ਫਿਰ ਸੁਭਾ ਗਾਉਟੋ ਸਭ ਕੁਝ ਕਰੋ ਪਰ ਮੈਂ ਅਰਜ਼ ਕਰਾਂ ਯਾਦ ਫਿਰ ਵੀ ਨਹੀਂ ਆਉਂਦਾ ਕਾਰਨ ਜਿਸ ਤੋਂ ਮਨ ਪ੍ਰਭਾਵਿਤ ਨਹੀਂ ਮਨ ਨਹੀਂ ਯਾਦ ਕਰਦਾ ਤੇ ਜਦ ਯਾਦ ਹੀ ਨਹੀਂ ਕਰਦਾ ਤਾਂ ਪ੍ਰੇਮ ਕਿਥੇ ਜਿਸ ਤੋਂ ਹਿਰਦਾ ਪ੍ਰਭਾਵਿਤ ਹੋ ਜਾਂਦਾ ਹੈ ਉਹ ਯਾਦ ਬਣ ਜਾਂਦੀ ਹੈ ਮਨ ਉਸ ਨੂੰ ਮੰਗਦਾ ਹੈ ਚਾਹਦਾ ਹੈ ਪ੍ਰਭਾਵਿਤ ਹੋ ਕੇ ਇਹ ਹੀ ਯਾਦ ਪ੍ਰੇਮ ਬਣ ਜਾਂਦੀ ਹੈ ਪ੍ਰੇਮ ਹਿਰਦੇ ਨੂੰ ਸ਼ੁੱਧ ਕਰ ਦਿੰਦਾ ਹੈ ਪਾਵਨ ਕਰ ਦਿੰਦਾ ਹੈ ਪਵਿੱਤਰ ਕਰ ਦਿੰਦਾ ਹੈ ਮਨੁੱਖੀ ਮਨ ਪਰਮਾਤਮਾ ਦੇ ਅਨੁਕੂਲ ਹੋਵੇ ਤੇ ਇੱਕ ਦਿਨ ਜੋ ਕੁਝ ਪ੍ਰਾਪਤ ਹੁੰਦਾ ਹੈ ਗਿਆਨ ਤੇ ਪ੍ਰੇਮ ਜਦੀ ਕੋਈ ਸੀਮਾ ਨਹੀਂ ਅੰਤ ਨਹੀਂ ਹੈ ਇਵੀ ਮੈਂ ਅਰਜ਼ ਕਰਦੇ ਹਾਂ ਤਾਂ ਅਨੁਕੂਲ ਕਰਨ ਦਾ ਢੰਗ ਸਤਿਗੁਰ ਨੇ ਪੰਜ ਪੜਾਉ ਦਸ ਨੇ ਜਿਹਨੂੰ ਪੰਜ ਖੰਡ ਕਹਿੰਦੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਦੀ ਝੋੜੀ ਪੰਜ ਬਾਣੀਆਂ ਪਾਈਆਂ ਪ੍ਰਥਮ ਜਪ ਅਬਦੀ ਗਿਆਤਨੀ ਅਰਜ਼ ਕਰਾਂ ਜਪ ਬਾਣੀ ਦਾ ਨਾਮ ਹੈ ਉੱਪਰ ਜੋ ਹੈ ਉਹ ਮੰਗਲਾ ਚਰਨ ਹੈ ਮੂਲ ਮੰਤਰ ਜਪ ਤੋਂ ਪਹਿਲੇ ਵੀ ਦੋ ਡੰਡੀਆਂ ਨੇ ਬਾਅਦ ਵਿੱਚ ਵੀ ਦੋ ਡੰਡੀਆਂ ਨੇ ਬੰਦ ਕਰ ਦਿੱਤਾ ਹੈ ਜਪ ਸ਼ਬਦ ਨੂੰ ਸਤਿਗੁਰ ਨੇ ਬੰਦ ਕਰ ਦਿੱਤਾ ਹੈ ਇਹਨੂੰ ਉੱਪਰ ਵੀ ਨਾ ਜੋੜਨਾ ਥੱਲੇ ਵੀ ਨਾ ਜੋੜਨਾ ਸਿਰ ਬਾਣੀ ਦਾ ਨਾਮ ਹੈ ਗੁਰ ਉਪਰ ਸਾਹ ਦੇ ਇਸ ਤੋਂ ਬਾਅਦ ਦੋ ਡੰਡੀਆਂ ਜੋੜ ਦਿੱਤੀਆਂ ਨੇ ਇੱਕ ਪੰਕਤੀ ਪੂਰੀ ਹੋ ਗਈ ਜਿੱਥੇ ਦੋ ਡੰਡੀਆਂ ਆ ਜਾਣ ਪੂਰਾ ਹੋ ਗਿਆ ਇਹ ਫੁੱਲ ਸਟਾਪ ਆ ਜਾਂਦਾ ਹੈ ਪੰਕਤੀ ਪੂਰੀ ਹੋ ਗਈ ਜਪ ਬਾਣੀ ਦਾ ਨਾਮ ਹੈ ਹੁਣ ਜਪ ਸ਼ੁਰੂ ਹੁੰਦਾ ਹੈ ਆਹ ਦਾ ਸੱਚ ਜੋ ਗਾਵਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਇਲਮ ਸ਼ਾਇਰੀ ਰੱਖਣ ਵਾਲੇ ਜਾਣਦੇ ਨੇ ਸਲੋਕ ਹੈ ਪੌੜੀ ਵੀ ਨਹੀਂ ਹੈ ਇਹ ਸਲੋਕ ਹੈ ਗੁਰੂ ਗ੍ਰੰਥ ਸਾਹਿਬ ਦੇ ਸਲੋਕ ਨੇ ਸਵਈਏ ਨੇ ਕਵਿਤਾ ਨੇ ਛੰਦ ਨੇ ਪਦੇ ਨੇ ਔਰ ਪਦੇ ਵੀ ਕਈ ਤਰ੍ਹਾਂ ਦੇ ਦੋ ਪਦੇ ਤੇ ਪਦੇ ਚੋ ਪਦੇ ਪੰਜ ਪਰੇ ਅਸ਼ਟ ਪਦੀਆਂ ਦੋਹੇ ਇਹ ਸ਼ਲੋਕ ਹੈ ਜਿਸ ਤਰ੍ਹਾਂ ਉਰਦੂ ਦੀ ਸ਼ਾਇਰੀ ਦੇ ਚ ਕਿਤਾ ਹੈ ਰੁਬਾਈ ਹੈ ਗਜ਼ਲ ਹੈ ਨੰਦਲਾ ਹੈ ਨੰਦ ਲਾਲ ਦੀ ਬਾਣੀ ਨੋ ਅਸੀਂ ਕਹਿੰਦੇ ਹਾਂ ਬਜ਼ਲਾ ਭਾਈ ਨੰਦਲਾ ਕੁਝ ਨਜ਼ਮਾਂ ਵੀ ਨੇ ਉਹਦੇ ਚ ਲੇਕਿਨ ਬਹੁਤੀਆਂ ਗਜ਼ਲਾਂ ਨੇ ਉਰਦੂ ਸ਼ਾਇਰੀ ਦਾ ਇਹ ਰੂਪ ਹੈ ਭਾਰਤ ਦੀ ਭਾਸ਼ਾਵਾਂ ਦੇ ਜਿਹੜੀ ਸ਼ਾਇਰੀ ਹੈ ਉਹਨੂੰ ਛੰਦ ਕਹਿੰਦੇ ਨੇ ਛੰਦ ਹਜ਼ਾਰਾਂ ਕਿਸਮਾਂ ਦੇ ਨੇ ਸੈਂਕੜੇ ਕਿਸਮਾਂ ਦੇ ਤੇ ਆਪ ਦਸੰਗ੍ਰੰਥ ਤੇ ਦੇਖ ਸਕਦੇ ਹੋ चाचरी छन भुजंग प्रयात छन एक छरी छ हैरानगी होंधी है इतने छंद इतने प्रकार दे छन गुरु गोविंद सिंह जी महाराज ने बयान कीते ने मैं थे थे तक सुने जद मैं शांति निकेतन देखण गया सी रवींद्रनाथ टैगोर अपने विद्यार्थियों नु जाप साब तो छंदा बंदी सिखांदे सन कवतेया दी चाल सिखांदे सन वे सीखो गुरु गोविंद सिंह ਅਨੇਕ ਕਿਸਮਾਂ ਦੇ ਛੰਦ ਇਤਨੇ ਪ੍ਰਕਾਰ ਦੇ ਛੰਦ ਭੋਜੰਗ ਪਰਿਆਤ ਛੰਦ ਜਿਵੇਂ ਸਭ ਟੇਢਾ ਚੱਲਦਾ ਹੈ ਨਾ ਛੰਦ ਵੀ ਟੇਢਾ ਚੱਲਦਾ ਹੈ ਕਿਹੜਾ ਟੇਢਾ ਚੱਲਦਾ ਚਾਚਰੀ ਛੰਦ ਕੁਮਾਈਆਂ ਦੀ ਪਹਾੜੀਆਂ ਦੇ ਜਗ੍ਹਾਏ ਜਾਂਦੇ ਨੇ ਜਦ ਨਾਨਕ ਮਤੇ ਦੀਵਾਲੀ ਵਾਲੇ ਦਿਨ ਬੜਾ ਭਾਰੀ ਇਕੱਠ ਹੁੰਦਾ ਹੈ ਸੰਗਤਾਂ ਹੁੰਦੀਆਂ ਨੇ ਇਹ ਪਹਾੜੀ ਲੋਕ ਵੀ ਆਉਂਦੇ ਨੇ ਹਿੰਦੂ ਵੇਸ ਇਹ ਉੱਥੇ ਬੈਠ ਕੇ ਫਿਰ ਆਪਣੀ ਬਾੜੀ ਭਾਸ਼ਾ ਦੇ ਚਾਚਰੀ ਛੰਦ ਗਾਉਂਦੇ ਨੇ ਸਾਰਾ ਦਿਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਹੁਕਮਾ ਕਰਦੇ ਨੇ ਜਿੱਤਨੇ ਗੁਰੂ ਕੇ ਸਿੰਘ ਪਹੁੰਚਦੇ ਨੇ ਉਸ ਤੋਂ ਦੁੱਗਣੇ ਪਹਾੜੀਏ ਪਹੁੰਚਦੇ ਨੇ ਕੁਮਾਈਆਂ ਦੀ ਪਹਾੜੀਆਂ ਤੇ ਔਰ ਉੱਥੇ ਬਹਿਨੋ ਪਤਾ ਚੱਲਿਆ ਕਿ ਚਾਚਰੀ ਛੰਦ ਇਤਨਾ ਵੱਡਾ ਛੰਦ ਹੈ ਮਹਾਨ ਛੰਦ ਹੈ ਪਰ ਇਹਦੀ ਗਾਇਕੀ ਉਹਨਾਂ ਕੋਲ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਚਾਚਰੀ ਛੰਦ ਦੇ ਬਹੁਤ ਸਾਰੇ ਬਾਣੀ ਉਚਾਰਨ ਕੀਤੀ ਹੈ ਵਜੰਗ ਪ੍ਰਯਾਤ ਛੰਦ ਸੰਗੀਤ ਵਜੰਗ ਪ੍ਰਯਾਤ ਛੰਦ ਦੇ ਵੀ ਹੈ ਜਿਹਦੇ ਸੰਗੀਤ ਵੀ ਚੱਲੇਗਾ ਛੰਦ ਵੀ ਚੱਲੇਗਾ ਖੈਰ ਮੁਖਤਸਰ ਮੈਂ ਅਰਜ਼ ਕਰਾਂ ਇਹ ਤੇ ਤੁਹਾਡਾ ਟਾਈਮ ਨਾ ਲਵਾਂ ਇਹ ਸ਼ਲੋਕ ਹੈ ਪੌੜੀ ਸ਼ੁਰੂ ਹੁੰਦੀ ਹੈ ਸੋਚੇ ਸੋਚ ਨਾ ਹੋਵੇ ਇਹ ਪਹਿਲੀ ਪੌੜੀ ਹੁਕਮ ਰਜਾਈ ਚਲਣਾ ਨਾਨਕ ਲਿਖਿਆ ਨਾਲ ਇਹ ਪੌੜੀ ਸਮਾਪਤ ਹੋ ਗਈ ਇੱਕ ਪੌੜੀ ਮੂਲ ਮੰਤਰ ਨੂੰ ਕਈ ਪਹਿਲੀ ਪੌੜੀ ਦਾ ਪਾਠ ਆਖੀ ਜਾਂਦੇ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ ਗੁਰਦਵਾਰਿਆਂ ਦੇ ਉਹ ਬਦੀ ਗਿਆਤ ਲਈ ਅਰਜ ਕਰਾਂ ਜਪ ਕਿਸ ਦਾ ਕਰਨਾ ਹੈ ਸਚ ਦਾ ਕਰਨਾ ਹੈ ਸਚ ਕੀ ਹੈ ਜਿਹਦੇ ਹੁਕਮ ਦੇ ਸਭ ਕੁਝ ਹੈ ਜਿਹਦੇ ਹੁਕਮ ਦੇ ਸਭ ਕੁਝ ਹੈ ਉਹਦੇ ਹੁਕਮ ਤੋਂ ਬਾਹਰ ਕੁਝ ਵੀ ਨਹੀਂ ਉਹਦੀ ਬੜਾਈ ਹੋਈ ਮਰਿਆਦਾ ਤੋਂ ਬਾਹਰ ਕੁਝ ਵੀ ਨਹੀਂ ਇੱਕ ਮਰਿਆਦਾ ਬਣਾ ਦਿੱਤੀ ਹੈ ਇੰਨਾ ਵੱਡਾ ਸਾਗਰ ਹੈ ਮੱਛਲੀ ਜਿੱਥੇ ਚਾਹੇ ਜਾ ਸਕਦੀ ਹੈ ਜਾ ਸਕਦੀ ਹੈ ਹਜ਼ਾਰਾਂ ਮੀਲ ਦੀ ਯਾਤਰਾ ਕਰ ਸਕਦੀ ਹੈ ਬੰਗਾਲ ਦੀ ਖਾੜੀ 'ਚ ਵੀ ਜਾ ਸਕਦੀ ਹੈ ਪ੍ਰਸ਼ਾਂਤ ਮਹਾਸਾਗਰ ਦੇ 'ਚ ਵੀ ਜਾ ਸਕਦੀ ਹੈ ਇੰਡੀਅਨ ਓਸ਼ਨ ਦੇ ਵਿੱਚ ਵੀ ਜਾ ਸਕਦੀ ਹੈ ਕਿਧਰੇ ਵੀ ਜਾ ਸਕਦੀ ਹੈ ਲੇਕਿਨ ਸਾਗਰ ਤੋਂ ਬਾਹਰ ਨਹੀਂ ਜਾ ਸਕਦੀ ਲੱਖ ਵੀ ਯਤਨ ਕਰੇ ਨਹੀਂ ਜਾ ਸਕਦੀ ਤੜਪ ਕੇ ਮਰ ਜਾਏਗੀ ਬਰਮਣ ਕਰ ਸਕਦੀ ਹੈ ਸਾਗਰ ਦੇ 'ਚ ਮਨੁੱਖ ਕੁਛ ਵੀ ਕਰੇ ਜੋ ਉਸਨੇ ਮर्यादा ਬਣਾਈ ਹੈ ਉਸੇ ਦੇ 'ਚ ਹੀ ਕਰ ਸਕਦਾ ਹੈ ਕਿਸੇ ਪਾਸੇ ਵੀ ਚੰਗ ਸਕਦਾ ਹੈ ਕੁਝ ਵੀ ਕਰ ਸਕਦਾ ਹੈ ਚੰਗਾ ਕਰ ਸਕਦਾ ਹੈ ਮਾੜਾ ਕਰ ਸਕਦਾ ਹੈ ਜਿਤਨੇ ਉਸਦੇ ਸੀਮਾ ਬਣਾਈ ਹੈ ਸਾਡੇ ਉਸ ਸੀਮਾ ਦੇ ਚ ਅਸੀਂ ਨੇਕ ਵੀ ਕਰ ਸਕਦੇ ਆ ਬਦ ਵੀ ਕਰ ਸਕਦੇ ਬਣਾਈ ਉਸੇ ਕਿਉਂਕਿ ਮर्यादा ਉਸੇ ਦੀ ਬਣਾਈ ਹੋਈ ਹੈ ਸ਼ਕਤੀ ਉਸੇ ਦੀ ਦਿੱਤੀ ਹੋਈ ਹੈ ਸੰਤ ਕਹਿ ਦਿੰਦੇ ਨੇ ਸਭ ਕੁਝ ਤੇਰਾ ਸਾਡਾ ਤੇ ਕੁਛ ਵੀ ਨਹੀਂ ਕੁਛ ਵੀ ਤੇਰੀ ਦਿੱਤੇ ਹੋਈ ਸ਼ਕਤੀ ਨਾਲ ਤੈਨੂੰ ਯਾਦ ਕੀਤਾ ਤੋ ਹਿਰਦਾ ਹੀ ਨਾ ਦਿੰਦਾ ਕਿਵੇਂ ਯਾਦ ਕਰਦਾ ਤੂੰ ਅਕਲ ਹੀ ਨਾ ਦੇਂਦਾ ਤੇ ਤੈਨੂੰ ਸਮਝਦਾ ਹੀ ਕਿਵੇਂ ਤੇਰੀ ਦਿੱਤੀ ਹੋਈ ਅਕਲ ਦੀ ਵਰਤੋਂ ਕੀਤੀ ਤੇਰੇ ਦਿੱਤੇ ਹੋਏ ਹਿਰਦੇ ਦੀ ਵਰਤੋਂ ਕੀਤੀ ਤੇਰਾ ਗਿਆਨ ਮਿਲਿਆ ਤੇਰਾ ਪ੍ਰੇਮ ਮਿਲਿਆ ਅਨੰਦ ਮਿਲਿਆ ਇਹ ਤੇਰੀ ਬਖਸ਼ਿਸ਼ ਹੈ ਤੇਰੀ ਰਹਿਮਤ ਹੈ ਜਪ ਸਜਦਾ ਕਰਨਾ ਵਿਅਕਤੀ ਦਾ ਨਹੀਂ ਕਿ ਸਦਾ ਕਰਨਾ ਹੈ ਜਿਹਦੇ ਹੁਕਮ ਦੇ ਚ ਸਭ ਕੁਝ ਚੱਲਦੇ ਹੈ ਸਭ ਕੁਝ ਚੱਲ ਰਹੇ ਹੈ ਇਹ बार-बार ਦਾ ਜਪ ਕਰਨਾ ਆਪਣੇ ਮਨ ਨੂੰ ਪਰਮਾਤਮਾ ਦੇ ਅਨੁਕੂਲ ਕਰਨ ਦਾ ਪਹਿਲਾ ਢੰਗ ਹੈ ਇਸ ਵਾਰ ਸੇ ਸਾਹਿਬ ਕਹਿੰਦੇ ਜਪੋ ਤਾ ਇਕੋ ਨਾਮਾ ਅਵਰ ਨਿਰਾਫਲ ਕਾਮਾ ਅਗਰ ਕੋਈ ਕਰਨ ਲੱਗ ਪਿਆ ਤੋ ਜਪ ਦੀ ਵੀ ਆਪਣੀ ਅਮਰ ਆਉਂਦੀ ਹੈ ਜਿਵੇਂ ਸਰੀਰ ਦੀ ਅਮਰ ਹੈ ਇਸ ਤਰੀਕੇ ਨਾਲ ਅਸੀਂ ਨਾਪ ਸਕਦੇ ਹਾਂ ਬੰਦਾ ਧਾਰਮਿਕ ਹੈ ਪਰ ਜੇ ਧਰਮ ਦਾ ਬਚਪਨਾ ਹੈ ਦੇਖੋਗੇ ਬਚਪਨ ਬੰਦਾ ਧਾਰਮਿਕ ਹੈ ਪਰ ਇਹ ਬਾਲਗ ਹੋ ਗਿਆ ਅਡਲਟ ਹੋ ਗਿਆ ਸਿਆਣਾ ਹੋ ਗਿਆ ਸੋਜਵਾਨ ਬੰਦਾ ਧਾਰਮਿਕ ਹੈ ਤੇ ਬ੍ਰह्मज्ञानी ਹੋ ਗਿਆ ਬਜ਼ੁਰਗ ਹੋ ਗਿਆ ਤੇ ਜੇ ਬਜ਼ੁਰਗ ਹੋ ਗਿਆ ਇਸਨੇ ਤੇ ਪਰਮ ਪਦ નો ਪਾੜ ਹੈ ਪ੍ਰਾਪਤ ਕਰ ਲਿਆ ਜਵੇਂ ਸ਼ਰੀਰ ਦਾ ਬਚਪਨਾ ਜਵਾਨੀ ਤੇ ਬਜ਼ੁਰਗੀ ਆਉਂਦੀ ਹੈ ਧਰਮ ਦਾ ਬਚਪਨਾ ਵੀ ਆਉਂਦਾ ਹੈ ਭਗਤ ਕਬੀਰ ਕਹਿੰਦੇ ਨੇ ਮੈਂ ਬਥੇਰਿਆਂ ਕੋਲ ਧਰਮ ਦਾ ਬਚਪਨਾ ਦੇਖਦਾ ਕਿਸ ਤਰ੍ਹਾਂ ਮਾਥੇ ਤਿਲਕ ਹੱਥ ਮਾਲਾ ਵਾਣਾ ਲੋਗਨ ਰਾਮ ਖਿਡੌਣਾ ਜਾਣਾ ਬੱਚੇ ਦੀ ਪਹਿਚਾਣ ਕੀ ਆਉਂਦੀ ਹੈ ਉਹ ਹਰ ਚੀਜ਼ ਨੂੰ ਖਿਡਾਉਣਾ ਸਮਝਦਾ ਹੈ ਤੇ ਖੇਡਣ ਦੀ ਰੁਚੀ ਉਸ ਦੇ ਅੰਦਰ ਬੜੀ ਪਰਵਲ ਹੁੰਦੀ ਹੈ ਉਹ ਦੇਵਾ ਸੇ ਸਭ ਕੁਝ ਖਿਡਾਉਣਾ ਹੈ ਸਭ ਕੁਝ ਖਿਡਾਉਣਾ ਹੈ ਘਰ ਦੇ ਵਿੱਚ ਕੁਝ ਵੀ ਖਿਡਾਉਣਾ ਨਾ ਹੋਵੇ ਤੇ ਬੱਚਾ ਪਿਓ ਨੂੰ ਕਹਿ ਲੈਂਦਾ ਤੂੰ ਘੋੜਾ ਬਣ ਮੈਂ ਤੇਰੀ ਪਿੱਠ ਤੇ ਬੈਠਣਾ ਤੇ ਪਿਓ ਨੂੰ ਘੋੜਾ ਬਣਾ ਕੇ ਬੱਚਾ ਖੁਸ਼ ਹੁੰਦਾ ਤੇ ਮਮਤਾ ਦਾ ਮਾਰ ਆ ਪਿਓ ਇਹ ਘੋੜਾ ਬਣ ਜਾਂਦਾ ਠੀਕ ਹੁਣ ਜਿਹੜਾ ਬੱਚਾ ਪਿਓ ਨੂੰ ਵੀ ਖਿਡਾਉਣਾ ਸਮਝੇ ਮਾਂ ਨੂੰ ਵੀ ਖਿਡਾਉਣਾ ਸਮਝੇ ਇਕੇ ਨ ਜਾਣੋ ਗੁਸਤਾਖੀ ਮਾਪ ਪੋਦੀ ਦ੍ਰਿਸ਼ਟੀ ਚ ਗੁਰੂ ਖਿਡਾਉਣਾ ਕਥਾ ਕੀਰਤਨ ਖਿਡਾਉਣਾ ਸਭ ਕੁਝ ਖਿਡਾਉਣਾ ਮਾਥੇ ਤੇ ਲਗਹ ਤੁਮ ਲਾਵਾਨਾ ਲੋਗਨ ਰਾਮ ਖੇਲੋਣਾ ਧਾਣਾ ਜੋ ਥੋੜਾ ਜਿਆ ਸਮਾਪਾਸ ਕਰਨ ਵਾਸਤੇ ਗੁਰਦੁਆਰੇ ਆ ਗਏ ਸਮਾਜਿਕ ਰਸਮ ਕਰਕੇ ਆ ਗਏ ਕਿਸੇ ਕਾਮਨਾ ਕਰਕੇ ਆ ਗਏ ਅਜੇ ਪ੍ਰਭੂ ਦਾ ਪ੍ਰਭਾਵ ਨਹੀਂ ਪਿਆ ਕਿਉਂ ਸੋਣਿਆ ਹੀ ਨਹੀਂ ਪ੍ਰਭਾਵ ਕਿਸ ਤਰ੍ਹਾਂ ਪਾਏਗਾ ਉਹਦੇ ਗੁਣ ਨੂੰ ਸੁਣ ਸਰਵਨਨ ਗੋਬਿੰਦ ਗੁਣ ਸੁਣੋ ਅਰ ਗਾਉ ਰਸਨਾ ਗਏ ਸੁਣੀਏ ਦੀ ਚਾਰ ਪੌੜੀਆਂ ਮੰਨੀਆਂ ਦੀ ਚਾਰ ਪੌੜੀਆਂ ਕਿਰਦਾ ਉਸ ਤੋਂ ਪ੍ਰਭਾਵਿਤ ਹੋਵੇ ਤਾਈ ਮੰਗ ਕਰੇਗਾ ਤਾਈ ਜਪ ਕਰੇਗਾ ਅਗਰ ਪ੍ਰਭਾਵਤ ਹੀ ਨਹੀਂ ਧਿਆਨ ਨਹੀਂ ਚਲੇਗਾ